ਹੋ ਮੇਰਾ ਸਤਿਗੁਰ ਕਲੰਗੀ ਵਾਲਾ, ਮੇਰਾ ਸਤਿਗੁਰ ਕਲੰਗੀ ਵਾਲਾ, ਮੇਰਾ ਚੋਜੀ ਪ੍ਰੀਤਮ ਬਾਲਾ,ਬਣ ਕੇ ਦੁਖੀਆਂ ਦਾ ਰਖਵਾਲਾ, ਚਿੱਠੀਆਂ ਲਿਖ ਲਿਖ ਪਾਉਣ ਲਗਾ। ਭਰੂ ਵਿਸਾਖੀ ਮੇਲਾ ਲੋਕਾਂ ਨੂੰ ਸਮਝਾਉਣ ਲਗਾ, ਭਰੂ ਵਿਸਾਖੀ ਮੇਲਾ ਲੋਕਾਂ ਨੂੰ ਸਮਝਾਉਣ ਲਗਾ। ਚਿੱਠੀਆਂ ਲਿਖ ਸਤਿਗੁਰ ਨੇ ਪਾਈ। ਹੋ ਚਿੱਠੀਆਂ ਲਿਖ ਸਤਿਗੁਰ ਨੇ ਪਾਈ, ਦਿੱਲੀ ਔਰ ਲਾਹੌਰ ਪਹੁੰਚਾਈ, ਤੇਰਾਂ ਅਪ੍ਰੈਲ ਬਤਾਈ, ਵੇਰਵਾ ਪਾ ਕੇ ਸਾਖੀ ਦਾ। ਆਨੰਦਪੁਰੀ ਵਿੱਚ ਮੇਲਾ ਕਹਿੰਦਾ ਭਰੂ ਵਿਸਾਖੀ ਦਾ, ਆਨੰਦਪੁਰੀ ਵਿੱਚ ਮੇਲਾ ਕਹਿੰਦਾ ਭਰੂ ਵਿਸਾਖੀ ਦਾ। ਪਾਣੀਪਤ ਕਰਨਾਲ ਅੰਬਾਲਾ, ਹੋ ਪਾਣੀਪਤ ਕਰਨਾਲ ਅੰਬਾਲਾ, ਲੁਧਿਆਣਾ ਦੇ ਪਟਿਆਲਾ, ਨਾਲੇ ਮਾਝਾ ਦੇ ਸਨਰਾਲਾ, ਦੁਆਰਕਾ ਬਿਦਰ ਬਤਾਏ ਜੀ। ਜਗਨਨਾਥਪੁਰੀ ਦੇ ਵਿੱਚ ਚਿੱਠੀਆਂ ਦੇ ਕੇ ਆਏ ਜੀ, ਭੇਜੀ ਦੇਸ ਅਤੇ ਪਰਦੇਸ, ਭੇਜੀ ਦੇਸ ਅਤੇ ਪਰਦੇਸ, ਪੜ ਪੜ ਦੇਖਣ ਸਵੇ ਨਰੇਸ਼, ਮਹਾਰਾਸ਼ਟਰ ਮੱਧ ਪ੍ਰਦੇਸ਼, ਚਿੱਠੀਆਂ ਨਾਲ ਇਰਾਕ ਦੀਆਂ। ਰਲ ਮਿਲ ਸੰਗਤਾਂ ਆਉਣ ਲੱਗੀ ਅਸਾਮ ਲਦਾਖ ਦੀਆਂ, ਰਲ ਮਿਲ ਸੰਗਤਾਂ ਆਉਣ ਲੱਗੀ ਅਸਾਮ ਲਦਾਖ ਦੀਆਂ, ਭੇਜੀ ਕਾਬਲ ਅਤੇ ਈਰਾਨ। ਹੋ ਭੇਜੀ ਕਾਬਲ ਅਤੇ ਈਰਾਨ, ਬੰਬਾ ਕਲਕੱਤਾ ਮੁਲਤਾਨ, ਨਾਲੇ ਉੜੀਸਾ ਅਤੇ ਜਪਾਨ, ਚਿੱਠੀਆਂ ਜੀ ਸਰਕਾਰ ਦੀਆਂ। ਰਲ ਮਿਲ ਸੰਗਤਾਂ ਕਰਨ ਤਿਆਰੀ ਪੋਠੋਹਾਰ ਦੀਆਂ, ਰਲ ਮਿਲ ਕਰਨ ਤਿਆਰੀ ਸੰਗਤਾਂ ਪੋਠੋਹਾਰ ਦੀਆਂ, ਚੜ੍ਹਿਆ ਚਾ ਮੇਲੇ ਦਾ ਭਾਰੀ।
ਚੜ੍ਹਿਆ ਚਾ ਮੇਲੇ ਦਾ ਵਾਰੀ, ਰਲ ਕੇ ਲੱਗੇ ਕਰਨ ਤਿਆਰੀ। ਆ ਗਏ ਸੁਣ ਹਕੀਕਤ ਸਾਰੀ, ਢਾਡੀ ਸਾਜ ਮਨਾਉਣ ਲੱਗੇ। ਮੋਹਨ ਸਿੰਘ ਦੇ ਨਾਲ ਕਵੀਸਰ ਜਥਾ ਬਣਾਉਣ ਲੱਗੇ। ਮੋਹਨ ਸਿੰਘ ਦੇ ਨਾਲ ਕਵੀਸਰ ਜਥਾ ਬਣਾਉਣ ਲੱਗੇ।